ਸੇ ਗੁਰਵਿੰਦਰ ਆ ਨੌਜਵਾਨਾ ਇਧਰਲੇ ਪਾਸੇ ਭੈਣ ਜੀ ਆਪਾਂ ਫੇਸ ਇਧਰ ਕਰਨਾ ਇਧਰ ਕੈਮਰੇ ਚੱਲ ਰਹੇ ਨੇ ਇਹ ਇੱਕ ਬੱਚਾ ਆਇਆ ਸੋ ਇਹ ਪਰਿਵਾਰ ਆਇਆ ਹੈ ਇਹਨਾਂ ਦੇ ਮੰਦੀ ਤਮੰਨਾ ਹੈ ਵੀ ਅਸੀਂ ਆਪਣੇ ਬੱਚੇ ਨੂੰ ਜਿਹੜੀ ਗੁਰਤੀ ਆ ਉਹ ਗੁਰਵਿੰਦਰ ਕਾਂਦੇ ਵਾਲੇ ਤੋਂ ਦਵਾਵਾਂਗੇ ਇਹ ਕਿੱਡੀ ਵੱਡੀ ਗੱਲ ਹੈ ਇਹ ਬਹੁਤ ਵੱਡੀ ਗੱਲ ਹੈ ਇਹ ਆਪਣੇ ਆਪ ਤੇ ਵੀ ਵੱਡਾ ਰਤਬਾ ਰੱਖਦੀ ਏ ਗੱਲ ਸੋ ਬੇਟੇ ਦਾ ਨਾਮ ਜਿਹੜਾ ਉਹ ਸਾਡੇ ਸਤਾਰੀਏ ਕੋ ਪ੍ਰਭ ਜੋਸ਼ ਸਿੰਘ ਬੱਚੇ ਦਾ ਨਾਮ ਪাব ਜੋਤ ਸਿੰਘ ਹੈ ਤੇ ਇਸ ਦੇ ਪਿਤਾ ਦਾ ਨਾਮ ਸੰਦੀਪ ਸਿੰਘ ਹੈ ਤੇ ਮਾਤਾ ਦਾ ਨਾਮ ਰਾਜਵੇਦਨ ਕੌਰ ਹੈ ਤੇ ਇਹ ਬੱਚੇ ਨੂੰ ਮੁਰਤੀ ਦੇ ਦੇਗਾ ਗੁਰਵਿੰਦਰ ਘਾਗੇ ਵਾਲਾ ਦੁਨੀਆ ਦਾ ਸੁਪਰਸਟਾਰ ਕਬੱਡੀ ਖਿਡਾਰੀ ਲੈ ਵੀ ਗੁਰਵਿੰਦਰਾ ਇਹ ਤੈਨੂੰ ਰਤਬਾ ਮਿਲਿਆ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਸਿੱਖੀ ਤੇ ਇਹ ਨੌਜਵਾਨ ਨੇ ਜਿਹੜਾ ਗੁਰਤੀ ਦੇਵੇਗਾ ਬੱਚੇ ਨੂੰ ਤਾਂ ਕਿ ਇਹ ਬੱਚੇ ਵੀ ਇਹ ਗੁਰਤੀਆਂ ਇਸ ਕਰਕੇ ਦਿੱਤੀਆਂ ਜਾਂਦੀਆਂ ਹਨ ਸੱਜ ਪਹਿਲਵਾਨਾਂ ਵੱਲੋਂ ਇਹ ਗੁਰਤੀਆਂ ਦਿੱਤੀਆਂ ਜਾਂਦੀਆਂ ਹਨ ਸੱਜ ਛਿੰਝਾਂ ਦੇ ਵਿੱਚ ਵੀ ਸਾਡਾ ਬੱਚਾ ਜੇ ਪਹਿਲਵਾਨ ਨਾਂ ਵੀ ਬਣ ਸਕੇ ਇਹ ਸਰੀਰ ਦਾ ਸਡੌਲ ਬਣੇ ਇਹ ਤਾਕਤਵਰ ਬਣੇ ਔਰ ਦੁਨੀਆ ਦੇ ਵਿੱਚ ਇਹਦਾ ਨਾਮ ਹੋਵੇ ਇਹ ਪਰਤੇ ਰੀਤ ਜਿਹੜੀ ਹੈ ਉੱਥੋਂ ਚੱਲੀ ਸੀਗੀ ਅੱਜ ਇਸ ਵਾਗ ਨਾਲ ਕਬੱਡੀ ਵਾਲਿਆਂ ਨੂੰ ਪ੍ਰਾਪਤ ਹੋਇਆ ਹੈ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਵਾਸਤੇ ਵੀ ਉਹਨੇ ਕਿੰਨਾ ਵੱਡਾ ਰਤਵਾ ਜਿਹੜਾ ਹੈ ਉਹ ਬਣਾਇਆ ਹੋਇਆ ਇਸ ਖੇਡ ਕਬੱਡੀ ਦਾ ਕਦੀ ਸੰਤੋਖ ਮਾਨਗੜ ਤੋਂ ਨਿਆਣਿਆਂ ਨੂੰ ਲੋਕ ਘੁਰਤੀ ਦਵਾਉਂਦੇ ਰਹੇ ਕਦੀ ਸੰਦੋਖ ਹੈ ਤਾਂ ਬੰਦ ਤੋਂ ਲੋਕ ਨਿਆਣਿਆਂ ਨੂੰ ਘੁਰਤੀ ਦਵਾਉਂਦੇ ਰਹੇ ਮਾਝਾ ਸਾਡਾ ਕਿਰਪਾਲ ਸਾਹ ਤੋਂ ਨਿਆਣਿਆਂ ਨੂੰ ਘੁਰਤੀ ਦਵਾਉਂਦਾ ਰਿਹਾ ਕਦੀ ਸਰਪੰਨਪਲ ਤੋਂ ਕਪੂਰ ਥੜੀਏ ਮਖੜਨ ਦੀ ਜੀ ਨਿਆਣਿਆਂ ਨੂੰ ਘੁਰਤੀ ਦਵਾਉਂਦੇ ਰਹੇ ਅੱਜ ਗੁਰਬੰਦਰ ਕਾਂਗਲੇ ਨੂੰ ਘੁਰਤੀ ਦੇਣੀ ਪੈ ਰਹੀ ਆ ਬੱਚੇ ਨੂੰ ਇੱਕ ਵਾਰ ਜੇ ਸਨੋਚਪਨ ਦੇ ਰਤਵੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਹੜਾ ਮਿੱਠਾ ਉਹ ਮਿਹਰਬਾਨੀ ਕਰਕੇ ਮਿੱਠਾ ਪੁੱਛਦਾ ਕਰੋ ਜੀ ਜਲਦੀ ਦੇ ਜਲਦੀ ਤਾਂ ਕਿ ਆਪਾਂ ਗੁੱਟੀ ਦੀ ਰਸਮ ਜਿਹੜੀ ਅਦਾ ਕਰ ਸਕੀਏ ਗੁੱਟੀ ਦੀ ਰਸਮ ਅਦਾ ਕਰ ਸਕੀਏ ਗੁਰਵਿੰਦਰ ਭਾਂਗੇ ਵਾਲਾ ਸੁਪਰਸਟਾਰ ਖੇਡ ਕਬੱਡੀ ਦਾ ਪਵਜੋਤ ਸਿੰਘ ਬੱਚਾ ਤੇ ਰਾਜਵਿੰਦਰ ਕੌਰ ਦਾ ਪੁੱਤਰ ਹੈ ਸੰਦੀਪ ਸਿੰਘ ਦਾ ਇਹ ਬੇਟਾ ਸੋ ਪਿੰਡ ਇਹਨਾਂ ਦਾ ਪੰਡੋਰੀ ਸੁਮਲਾ ਹੈ ਪੰਡੋਰੀ ਸੁਮਲਾ ਪਿੰਡ ਦਾ ਇਹ ਪਰਿਵਾਰ ਹੈ ਦਾਇਆ ਵਿਰੋਧ ਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਖਾਸ ਤੌਰ ਤੇ ਸਾਡੇ ਭੈਣ ਜੀ ਰੇਖਾ ਰਾਣੀ ਜੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਸੋ ਗੁੱਡੀ ਦਿੱਤੀ ਗਈ ਬੱਚੇ ਨੂੰ ਤੇ ਨਾਲ ਅਸ਼ੀਰਵਾਦ ਦੇ ਤੌਰ ਤੇ ਮਾਇਆ ਵੀ ਦਿੱਤੀ ਗਈ ਹੈ ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜੀ ਫਿਰ ਤਾੜੀਆਂ ਮਾਰ ਦਿਓ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ ਪਿੰਡ ਦੇ ਆ ਜੀ ਹਰਦੀਪ ਰੰਧਾਵਾ ਜੀ ਆਜੋ ਮੱਖਣ ਵਾਲੀ ਉਸਤਾਦ ਜੀ ਦੇ ਨਾਲ ਗੱਲ ਕਰਨਗੇ ਸੁਖਵੀਰ ਜੋਹਾਂ ਜੀ ਫਾਈਨਲ ਬੋਲਣਗੇ ਹੁਣ ਹਰਦੀਪ ਰੰਧਾਵਾ ਜੀ ਆਜ ਮੱਖਣ ਦੇ ਸਾਹ ਦੇਂਦਰ ਜੀ ਸਿੰਘ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸੋ ਕਬੱਡੀ ਕੱਪ ਨੂੰ ਹੋਰ ਚਾਰ ਚੰਨ ਲੱਗੇ ਨੇ ਸੰਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਸੀਂ ਕਬੱਡੀ ਕੱਪ ਨੂੰ